ਮੋਹਾਲੀ ਦੇ ਵਿੱਚ ਇੱਕ ਕਿੱਲਾ ਵਿਕਿਆ, ਕਿੱਲਾ ਵਿਕਿਆ 100 ਕਰੋੜ ਦਾ। ਇੱਕ ਕਿੱਲੇ ਦੀ ਬੋਲੀ ਲੱਗੀ ਆ ਮੋਹਾਲੀ ਦੇ ਵਿੱਚ ਤੇ ਬੋਲੀ ਪਹੁੰਚੀ 100 ਕਰੋੜ ਤੱਕ। ਬਿਲਕੁਲ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਮੋਹਾਲੀ ਦੇ ਵਿੱਚ ਏਕੜ ਏਕੜ ਦਾ ਜਿਹੜਾ ਰੇਟ ਹੈ, ਉਹ ਰੇਟ 100 ਕਰੋੜ ਤੱਕ ਪਹੁੰਚ ਚੁੱਕਿਆ। ਬਿਲਕੁਲ ਸੱਚੀ ਖਬਰ ਆ, ਝੂਠੀ ਆਹ ਖਬਰ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television. ਮੈਂ ਇਸ ਚੈਨਲ ਦੇ ਉੱਪਰ ਕਈ ਵੀਡੀਓ ਕਰਕੇ ਦੱਸੀਆਂ ਸੀ, ਉਹ ਵੀਡੀਓ ਹੁਣ ਵੀ ਤੁਸੀਂ ਸੱਥ ਚੈਨਲ ਦੇ ਇਸ YouTube channel ਤੇ ਜਾ ਕੇ ਦੇਖ ਸਕਦੇ ਹੋ, ਹੁਣ ਤੱਕ ਉਹ ਵੀਡੀਓ ਪਈਆਂ ਨੇ। ਮੈਂ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜਾ ਜ਼ਮੀਨਾਂ ਦਾ ਰੇਟ ਹੈ ਜਾਂ ਪੰਜਾਬ ਦੇ ਵਿੱਚ ਜਿਹੜਾ ਜ਼ਮੀਨਾਂ ਦਾ ਰੇਟ ਹੈ, ਇਹ ਰੇਟ 90-90 ਕਰੋੜ ਪਰ ਕਿੱਲਾ, 100 ਕਰੋੜ, 100 ਕਰੋੜ ਪਰ ਕਿੱਲੇ ਤੱਕ ਪਹੁੰਚੂਗਾ। ਉਦੋਂ ਮੈਂ ਇਹ ਗੱਲ ਕਹੀ ਸੀ ਤੇ ਇਹ ਗੱਲ ਹੁਣ ਸੱਚ ਸਾਬਤ ਹੋ ਰਹੀ ਆ। ਪਹਿਲਾਂ ਵੀ ਵਿਕੇ ਨੇ ਤੇ ਹੁਣ ਵੀ ਵਿਕ ਰਹੇ ਨੇ। ਅੱਜ ਤੋਂ ਪਿਛਲੇ 3 ਦਿਨ ਪਹਿਲਾਂ ਗਮਾਡਾ ਨੇ ਬੋਲੀ ਕਰਾਈ ਆ। ਬੋਲੀ ਸ਼ੁਰੂ ਹੋਈ ਸੀ 55 ਕਰੋੜ ਤੋਂ ਤੇ 100 ਕਰੋੜ ਤੱਕ ਬੋਲੀ ਗਈ ਆ। 100 ਕਰੋੜ ਦਾ ਕਿੱਲਾ ਵਿਕਿਆ ਮੋਹਾਲੀ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਤੁਹਾਡਾ ਆਪਣਾ YouTube channel ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਵੀ ਅਸੀਂ ਇੱਦਾਂ ਦਾ ਕੋਈ ਹੋਰ ਕੰਟੈਂਟ ਲੈ ਕੇ ਆਵਾਂਗੇ, ਉਹ ਕੰਟੈਂਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੋਊਗਾ, ਤੁਹਾਡੇ ਮੋਬਾਈਲ ਦੀ, ਲੈਪਟਾਪ ਦੀ, ਤੁਹਾਡੇ ਟੈਲੀਵਿਜ਼ਨ ਦੀ ਸਕਰੀਨ ਦੇ ਉੱਪਰ ਹੋਊਗਾ। ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਜਿਹੜੇ ਦੋਸਤ ਨਵੇਂ ਆਏ ਨੇ ਪਹਿਲਾਂ ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਫਿਰ ਕੀ ਕਹਾਣੀ ਹੈ 100 ਕਰੋੜ ਦੇ ਕਿੱਲੇ ਦੀ, ਇਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਕਰੋ ਦੋਸਤੋ ਚੈਨਲ ਨੂੰ ਸਬਸਕ੍ਰਾਈਬ। ਜਿਹੜੇ ਦੋਸਤ ਚੈਨਲ ਸਬਸਕ੍ਰਾਈਬ ਕਰ ਰਹੇ ਨੇ ਸਾਰੇ ਦੋਸਤਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਹੁਣ ਤੱਕ ਕੀਤਾ ਨਹੀਂ ਉਹ ਵੀ ਕਰ ਲੈਣ, ਜਿਨ੍ਹਾਂ ਨੇ ਕਰ ਲਿਆ ਉਹਨਾਂ ਦਾ ਧੰਨਵਾਦ। ਤੇ ਇੱਕ ਹੋਰ ਐਂਗਲ ਮੈਂ ਇਹਦੇ ਨਾਲ ਜੋੜ ਕੇ ਚੱਲੂੰਗਾ। ਆਪਾਂ ਨੂੰ ਪਤਾ ਕਿ ਕਿਸਾਨੀ ਧਰਨਾ ਲੱਗਿਆ ਹੋਇਆ ਸੀ, ਸ਼ੰਭੂ ਬਾਰਡਰ ਕਿਸਾਨ ਬੈਠੇ ਸੀ, ਖਨੌਰੀ ਬਾਰਡਰ ਕਿਸਾਨ ਬੈਠੇ ਸੀ, ਉਹ ਧਰਨਾ ਸਰਕਾਰ ਵੱਲੋਂ ਚੁਕਵਾਤਾ ਗਿਆ। ਜਿਹੜੇ ਰੀਅਲ ਸਟੇਟ ਡਿਵੈਲਪਰ ਨੇ, ਜਿਹੜੇ ਰੀਅਲ ਸਟੇਟ ਦੀ ਦੁਨੀਆ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਕੀ ਕਹਿਣਾ ਕਿਸਾਨੀ ਧਰਨੇ ਨੂੰ ਲੈ ਕੇ ਬਹੁਤ ਹੱਦ ਤੱਕ ਕਿ ਕਿਸਾਨੀ ਧਰਨੇ ਦਾ ਡਿਵੈਲਪਮੈਂਟ ਦੇ ਵਿੱਚ ਕੀ ਇਫੈਕਟ ਰਿਹਾ, ਉਹ ਵੀ ਤੁਹਾਡੇ ਨਾਲ ਮੈਂ ਅੱਗੇ ਜਾ ਕੇ ਉਸ ਚੀਜ਼ ਦਾ ਵੀ ਜ਼ਿਕਰ ਕਰੂੰਗਾ, ਕਿਉਂਕਿ ਇਹ 100 ਕਰੋੜ ਦਾ ਕਿੱਲਾ ਵਿਕਣਾ ਤੇ ਕਿਸਾਨੀ ਧਰਨੇ ਦੇ ਉੱਪਰ ਰੀਅਲ ਸਟੇਟ ਡਿਵੈਲਪਰ ਦੀ ਲਗਾਤਾਰ ਉਹਨਾਂ ਦਾ ਸਟੇਟਮੈਂਟ ਆਉਣੀ ਆ, ਉਹ ਵੀ ਚੀਜ਼ਾਂ ਮੈਂ ਨਾਲ ਜੋੜ ਕੇ ਚੱਲੂੰਗਾ। ਪਰ ਪਹਿਲਾਂ ਤੁਹਾਡੇ ਨਾਲ ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ 100 ਕਰੋੜ ਦਾ ਮਾਮਲਾ ਕੀ ਹੈ। ਦੋਸਤੋ, ਮੋਹਾਲੀ ਦੇ ਵਿੱਚ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਚੰਡੀਗੜ੍ਹ ਤਾਂ ਕਵਰ ਹੋ ਚੁੱਕਿਆ, ਮੋਹਾਲੀ ਦੇ ਵਿੱਚ ਜ਼ਮੀਨਾਂ ਦੇ ਜਿਹੜੇ ਰੇਟ ਹੈ ਉਹਨਾਂ ਰੇਟਾਂ ਨੂੰ ਅੱਗ ਲੱਗੀ ਹੋਈ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਮੋਹਾਲੀ ਦੇ ਵਿੱਚ ਗਮਾਡਾ ਨੇ ਇੱਕ ਬੋਲੀ ਕਰਾਈ 1 ਏਕੜ ਦੀ। ਇਹ ਜਿਹੜੀ ਬੋਲੀ ਆ, ਆਹ ਬੋਲੀ ਸ਼ੁਰੂ ਹੁੰਦੀ ਹੈ 55 ਕਰੋੜ ਤੋਂ, ਯਾਨੀ ਕਿ ਜਿਹੜੀ ਈ ਨਿਲਾਮੀ ਦੇ ਰਾਹੀਂ ਉਸ ਜ਼ਮੀਨ ਦੀ ਬੋਲੀ ਸ਼ੁਰੂ ਕਰਾਈ ਗਮਾਡਾ ਨੇ, ਉਹ ਬੋਲੀ ਪਹਿਲਾਂ ਹੀ 55 ਕਰੋੜ ਤੋਂ ਸ਼ੁਰੂ ਹੋਈ। ਸੋਚੋ ਤੁਸੀਂ, 55 ਕਰੋੜ ਤੋਂ ਗਮਾਡਾ ਨੇ ਉਹਦੀ ਜਿਹੜੀ ਈ ਨਿਲਾਮੀ ਰਾਹੀਂ ਬੋਲੀ ਸ਼ੁਰੂ ਕੀਤੀ, ਉਹ ਬੋਲੀ ਸ਼ੁਰੂ ਕੀਤੀ 55 ਕਰੋੜ ਤੋਂ। 55 ਕਰੋੜ ਤੋਂ ਗੱਲ ਚਲਦੀ ਚਲਦੀ ਅੱਗੇ ਫਿਰ ਇਹਦੇ 'ਤੇ ਤੁਸੀਂ ਸੋਚੋ ਕਿ 100 ਕਰੋੜ ਤੱਕ ਆਹ ਬੋਲੀ ਚਲੀ ਗਈ। 55 ਕਰੋੜ ਤੋਂ 100 ਕਰੋੜ ਤੱਕ ਆਹ ਬੋਲੀ ਚਲੀ ਗਈ। 25 ਪਾਰਟੀਆਂ ਸੀ ਜਿਨ੍ਹਾਂ ਪਾਰਟੀਆਂ ਨੇ ਇੱਥੇ ਬੋਲੀ ਲਾਈ ਸੀ, ਯਾਨੀ ਕਿ 25 ਕੰਪਨੀਆਂ ਸੀ ਜਿਨ੍ਹਾਂ ਕੰਪਨੀਆਂ ਨੇ ਬੋਲੀ ਲਾਈ ਸੀ। ਅਖੀਰ ਦੇ ਵਿੱਚ ਗੱਲ 100 ਕਰੋੜ ਤੱਕ ਪਹੁੰਚੀ। ਇਹ ਗੱਲ ਅਖਬਾਰਾਂ ਦੇ ਵਿੱਚ ਵੀ ਆਈ, ਆਹ ਟੀਵੀ ਦੇ ਵਿੱਚ ਵੀ ਤੁਸੀਂ ਐਂ ਕਹਿ ਲਓ ਕਿ ਖਬਰ ਚੱਲੀ। ਸਭ ਤੋਂ ਪਹਿਲਾਂ ਮੈਂ ਵੀ ਆਹ ਟੈਲੀਵਿਜ਼ਨ ਦੇ ਵਿੱਚ ਖਬਰ ਦੇਖੀ ਸੀ। ਇੱਕ ਨਿਊਜ਼ ਚੈਨਲ ਹੈ, ਉਸ ਨਿਊਜ਼ ਚੈਨਲ ਦੇ ਉੱਪਰ ਖਬਰ ਚੱਲੀ ਕਿ ਮੋਹਾਲੀ ਦੇ ਵਿੱਚ 1 ਏਕੜ 100 ਕਰੋੜ ਦੇ ਵਿੱਚ ਵਿਕਿਆ। ਫਿਰ ਮੈਂ ਇਹਦੀ ਛਾਣਬੀਣ ਕੀਤੀ ਕਿ ਕਿਹੜੀ ਕੰਪਨੀ ਆ ਜਿਹਨੇ 100 ਕਰੋੜ ਰੁਪਈਆ ਇਹਦੇ 'ਤੇ ਲਾਇਆ ਤੇ ਕਿਹੜੀ ਉਹ ਲੋਕੇਸ਼ਨ ਹੈ ਜਿਹਨੂੰ ਰੀਅਲ ਅਸਟੇਟ ਦੀ ਦੁਨੀਆ ਦੇ ਵਿੱਚ ਪ੍ਰਾਈਮ ਲੋਕੇਸ਼ਨ ਕਿਹਾ ਜਾਂਦਾ, ਪ੍ਰਾਈਮ ਸਾਈਟ ਕਿਹਾ ਜਾਂਦਾ। ਦੋਸਤੋ, ਜਦੋਂ ਆਪਾਂ ਏਅਰਪੋਰਟ ਰੋਡ 'ਤੇ ਜਾਂਦੇ ਹਾਂ, ਏਅਰਪੋਰਟ ਰੋਡ ਦੇ ਉੱਪਰ ਆਹ 1 ਏਕੜ ਜ਼ਮੀਨ ਹੈ ਜਿਹੜੀ 100 ਕਰੋੜ ਦੇ ਵਿੱਚ ਵਿਕੀ ਆ। ਜਿਹੜਾ ਆਈਸਰ ਮੋਹਾਲੀ ਆ, ਆਈਸਰ ਮੋਹਾਲੀ ਦੇ ਪਿੱਛੇ ਬਿਲਕੁਲ ਆਹ ਜ਼ਮੀਨ ਹੈ 68 ਸੈਕਟਰ ਦੇ ਵਿੱਚ। ਫਿਲਹਾਲ ਕਿਹੜੀ ਕੰਪਨੀਆਂ ਨੇ ਜ਼ਮੀਨ ਖਰੀਦੀ ਹੈ, ਇਹ ਜਾਣਕਾਰੀ ਹਲੇ ਉਪਲਬਧ ਨਹੀਂ ਹੋਈ ਹੈਗੀ, ਕਿਉਂਕਿ ਗਮਾਡਾ ਦੀ ਕੁਛ ਆਪਣੀ ਵੀ ਪ੍ਰਾਈਵੇਸੀ ਹੁੰਦੀ ਹੈ, ਆਪਣੇ ਤੌਰ ਤਰੀਕੇ ਹੁੰਦੇ ਨੇ ਕੰਮ ਕਰਨ ਦੇ ਸੰਸਥਾਵਾਂ ਦੇ। ਇਹ ਗੱਲ ਹੈ ਕਿ 68 ਸੈਕਟਰ ਦੇ ਵਿੱਚ ਹੈ, 68 ਸੈਕਟਰ ਦੇ ਵਿੱਚ ਏਅਰਪੋਰਟ ਰੋਡ ਤੇ ਆਈਸਰ ਮੋਹਾਲੀ ਦੇ ਪਿੱਛੇ ਆਹ ਜ਼ਮੀਨ ਹੈ ਜਿਹੜੀ 100 ਕਰੋੜ ਦੇ ਵਿੱਚ ਵਿਕੀ ਆ। ਮੈਂ ਇਹ ਗੱਲਾਂ ਪਹਿਲਾਂ ਵੀ ਕਹੀਆਂ ਸੀ, ਮੈਂ ਚੈਨਲ ਦੇ ਰਾਹੀਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਵਧਣ ਲੱਗੇ ਨੇ। ਇਹਦੇ ਕਾਰਨ ਕੀ ਨੇ, ਮੈਂ ਪਿੱਛੇ ਵੀ ਡਿਸਕਸ ਕੀਤੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਡਿਸਕਸ ਕਰਦਾ ਰਹੂੰਗਾ ਕਿ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਜ਼ਮੀਨਾਂ ਦੇ ਰੇਟ ਵਧੇ ਨੇ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਤੇ ਲਗਾਤਾਰ ਸਾਡੇ ਨਾਲ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਚੱਲਦੀ ਹੋਈ ਵੀਡੀਓ ਦੇ ਵਿੱਚ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਦੇ ਕੀ ਰੇਟ ਰਹਿਣ ਵਾਲੇ ਨੇ, ਉਹ ਵੀ ਤੁਹਾਡੇ ਨਾਲ ਮੈਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਦੋਸਤੋ ਕਰਦਾ ਰਹੂੰਗਾ। ਪਰ ਮੈਂ ਪਿਛਲੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ, ਕਈ ਦੋਸਤਾਂ ਨੇ ਕਿਹਾ ਸੀ ਕਿ ਸਾਡੇ 100 ਕਰੋੜ ਦਾ ਕਿੱਲਾ ਵਿਕਵਾ ਦਿਓ ਜੀ, ਅਸੀਂ ਤਾਂ ਵੇਚਣ ਦੇ ਲਈ ਤਿਆਰ ਹਾਂ, ਇੰਨਾ ਜ਼ਮੀਨ ਦਾ ਰੇਟ ਕਿੱਥੇ ਹੈ? ਪਰ ਜਿਹੜੀ ਜਾਣਕਾਰੀ ਸੀ ਪਹਿਲਾਂ ਵੀ ਤੇ ਹੁਣ ਵੀ, ਉਹ ਹੈ ਕਿ ਇਹ ਗੱਲ ਹੁਣ ਆਮ ਹੋ ਜੂਗੀ, 100-100 ਕਰੋੜ ਕਿੱਲੇ ਦੇ ਰੇਟ ਲੱਗਣੇ ਸ਼ੁਰੂ ਹੋ ਜਾਣਗੇ, ਕੋਈ ਇਹ ਵੱਡੀ ਗੱਲ ਨਹੀਂ ਹੈ। ਜਿਸ ਤਰੀਕੇ ਦੇ ਨਾਲ ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ, ਇਹਨਾਂ ਪ੍ਰੋਜੈਕਟਾਂ ਕਰਕੇ ਹੀ ਜ਼ਮੀਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਦੋਸਤੋ ਤੇਜ਼ੀ ਆਈ ਵਾ, ਤੇਜ਼ੀ ਆਈ ਹੈ ਜ਼ਮੀਨਾਂ ਦੇ ਵਿੱਚ ਇਹਨਾਂ ਪ੍ਰੋਜੈਕਟਾਂ ਕਰਕੇ। ਹੁਣ ਮੈਂ ਇਹਦਾ ਦੂਜਾ ਐਂਗਲ ਲੈ ਲੈਣਾ ਕਿਸਾਨ ਅੰਦੋਲਨ ਵਾਲਾ। ਸ਼ੰਭੂ ਧਰਨਾ ਲੱਗਿਆ ਹੋਇਆ ਸੀ, 13 ਫਰਵਰੀ ਤੋਂ ਕਿਸਾਨ ਬੈਠੇ ਸੀ ਤੇ 13 ਫਰਵਰੀ ਤੋਂ ਹੀ ਖਨੌਰੀ ਬਾਰਡਰ ਧਰਨਾ ਲੱਗਿਆ ਹੋਇਆ ਸੀ, KMM ਕਿਸਾਨ ਮਜ਼ਦੂਰ ਮੋਰਚਾ, ਜਿਹਦੇ 'ਚ 10 ਜਥੇਬੰਦੀਆਂ ਨੇ ਤਕਰੀਬਨ ਤਕਰੀਬਨ, ਜਿਹਦੀ ਕਮਾਂਡ ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਉਹਨਾਂ ਦੇ ਹੱਥ ਦੇ ਵਿੱਚ ਹੈ। ਤੇ SKM non political, ਜਿਹਦਾ ਧਰਨਾ ਲੱਗਿਆ ਹੋਇਆ ਸੀ ਖਨੌਰੀ ਬਾਰਡਰ, ਜਿਹਦੀ ਕਮਾਂਡ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਥ ਦੇ ਵਿੱਚ। ਧਰਨਾ ਇੱਥੋਂ ਚੁੱਕਿਆ ਤਾਂ ਸਰਕਾਰ ਦਾ ਇਹ ਲੌਜਿਕ ਤੇ ਤਰਕ ਸਰਕਾਰ ਦਾ ਕਿ ਪੰਜਾਬ ਦੀ ਜਿਹੜੀ ਇਕੋਨਮੀ ਹੈ ਧਰਨੇ ਕਰਕੇ ਥੱਲੇ ਜਾ ਰਹੀ ਆ, ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਨਹੀਂ ਆ ਰਹੀ ਹੈਗੀ। ਇਹ ਧਰਨੇ ਦੇ ਉੱਪਰ ਤਰਕ ਦੇ ਕੇ ਸਰਕਾਰ ਨੇ ਉੱਥੋਂ ਧਰਨਾ ਚੁਕਵਾਤਾ। ਤੇ ਜਿਹੜੇ ਲੋਕ ਪ੍ਰਾਪਰਟੀਆਂ ਦੀ ਖਰੀਦੋ ਫਰੋਖਤ ਕਰਦੇ ਨੇ, ਜਿਹੜੇ ਵੱਡੇ ਵੱਡੇ ਰੀਅਲ ਅਸਟੇਟ ਡਿਵੈਲਪਰ ਨੇ ਜਾਂ ਰੀਅਲ ਅਸਟੇਟ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਬਜਟ ਸੈਂਕੜੇ ਕਰੋੜਾਂ ਦੇ ਵਿੱਚ ਹੈ, ਤੇ ਕਿੰਨੇ ਹੀ ਲੋਕਾਂ ਦਾ ਕਹਿਣਾ ਕਿ ਪਹਿਲਾਂ ਵੀ ਕਹਿਣਾ ਸੀ ਜਦੋਂ ਧਰਨਾ ਚੱਕਿਆ ਨਹੀਂ ਗਿਆ ਸੀ, ਹੁਣ ਵੀ ਕਹਿਣਾ ਕਿ ਪੰਜਾਬ ਦੇ ਵਿੱਚ ਉਦੋਂ ਜ਼ਮੀਨਾਂ ਦੇ ਰੇਟਾਂ ਨੂੰ ਅੱਗ ਲੱਗ ਜੂਗੀ ਜਦੋਂ ਇੱਥੋਂ ਧਰਨਾ ਚੱਕਿਆ ਜਾਊਗਾ। ਇਸ ਧਰਨੇ ਕਰਕੇ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਜਿਹੜੇ ਰੇਟ ਨੇ, ਆਹ ਰੇਟ ਰੁਕੇ ਹੋਏ ਨੇ। ਆਹ ਗੱਲ ਉਹਨਾਂ ਲੋਕਾਂ ਦੀ ਕਹਿਣੀ ਆ ਜਿਹੜੇ ਲੋਕ ਜ਼ਮੀਨਾਂ ਦੀ ਖਰੀਦੋ ਫਰੋਖਤ ਕਰਦੇ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਰੀਅਲ ਅਸਟੇਟ ਕੰਪਨੀਆਂ ਨੇ, ਜਿਨ੍ਹਾਂ ਦੀ ਟਰਨਓਵਰ ਵੀ ਸੈਂਕੜੇ ਕਰੋੜਾਂ ਦੇ ਵਿੱਚ ਹੈ। ਤੇ ਉਹ ਗੱਲ ਕਹਿੰਦੇ ਨੇ ਕਿ ਸਾਡੀਆਂ ਗੱਲਾਂ ਕਹੀਆਂ ਹੋਈਆਂ ਸੱਚ ਸਾਬਤ ਹੋ ਰਹੀਆਂ ਨੇ। ਅਸੀਂ ਕਿਹਾ ਸੀ ਕਿ ਧਰਨਾ ਇੱਥੋਂ ਚੁੱਕਿਆ ਜਾਵੇ ਤੇ ਧਰਨਾ ਚੁੱਕਿਆ ਗਿਆ। ਆਹ ਦੇਖੋ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਦੇ ਰੇਟ ਕਿੰਨੇ ਵਧੇ ਹੋਏ ਨੇ। ਇਸ ਦਾ ਇੱਕ ਹੋਰ ਪੱਖ ਹੈ, ਜਿਹੜੀ ਤੀਜੀ ਗੱਲ ਆ ਗਈ 100 ਕਰੋੜ ਦੇ ਕਿੱਲੇ ਤੋਂ ਕਿੱਲੇ ਵਾਲੀ ਪਹਿਲੀ ਗੱਲ। ਦੂਜੀ ਗੱਲ, ਰੀਅਲ ਅਸਟੇਟ ਦੇ ਲੋਕਾਂ ਦਾ ਕਹਿਣਾ ਕਿ ਧਰਨਾ ਜਦੋਂ ਚੱਕਿਆ ਜਾਊਗਾ ਉਦੋਂ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਵਧਣਗੇ। ਇਹਦਾ ਜਿਹੜਾ ਤੀਜਾ ਪੱਖ ਹੈ ਦੋਸਤੋ, ਉਹ ਪੱਖ ਹੈਗਾ ਕਿਸਾਨ ਜਥੇਬੰਦੀਆਂ। ਕਿਸਾਨ ਜਥੇਬੰਦੀਆਂ ਇਸ ਗੱਲ ਨੂੰ ਮੁੱਢੋਂ ਨਕਾਰਦੀਆਂ ਨੇ ਕਿ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਕਰੋੜਾਂ ਰੁਪਈਆ ਦੇ ਕੇ ਲਈ ਜਾ ਰਹੀਆਂ ਨੇ, ਇਹ ਪੰਜਾਬ ਦੇ ਲੋਕਾਂ ਨੂੰ ਜ਼ਮੀਨ ਤੋਂ ਵਾਂਝਾ ਕਰਨਗੀਆਂ, ਕਾਰਪੋਰੇਟਾਂ ਦਾ ਕਬਜ਼ਾ ਹੋ ਜਾਊਗਾ ਤੇ ਪੰਜਾਬ ਦੇ ਜਿਹੜੇ ਲੋਕ ਨੇ, ਆਹ ਲੋਕ ਦਾਣੇ ਦਾਣੇ ਨੂੰ ਤਰਸ ਜਾਣਗੇ। ਇਹ ਜਿਹੜਾ ਇਹ ਮਾਮਲਾ, ਇਹ ਗੱਲ ਜਿਹੜੀ ਉਠਾਉਂਦੀਆਂ ਨੇ, ਉਹ ਗੱਲ ਉਠਾਉਂਦੀਆਂ ਨੇ ਕਿਸਾਨ ਜਥੇਬੰਦੀਆਂ। ਤਾਂ ਇਹ ਦੋਸਤੋ ਗੱਲ ਸੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ, ਅੱਗੇ ਹੋਰ ਵੀ ਕਰਦਾ ਰਹੂੰਗਾ। ਚੈਨਲ ਸਬਸਕ੍ਰਾਈਬ ਕਰ ਲਓ। Sath Television ਤੁਹਾਡਾ ਆਪਣਾ ਟੈਲੀਵਿਜ਼ਨ ਹੈ, ਇਹਦੇ ਤੇ ਕੀ ਸਰਕਾਰਾਂ ਦੇ ਫੈਸਲੇ ਨੇ, ਕੀ ਲੋਕਾਂ ਦੇ ਮੁੱਦੇ ਨੇ, ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਉਹ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।